ਟਾਹਲੀ ਦੀ ਭਿੰਡੀਆਂ ਵਿੱਚ ਸੀ ਤੇ ਸੂਰਜ ਕਹਿੰਦਾ, "ਬਹਿ ਜਾ ਭਰਾਵਾ, ਸਾਹ ਲੈ ਲਾ, ਨਹੀਂ ਤਾਂ ਮੇਰੀ ਕੋਈ ਜ਼ਿੰਮੇਵਾਰੀ ਨਹੀਂ।" ਮੈਂ ਕਿਹਾ, ਫਿਰ ਆਪਾਂ ਸਾਹ ਲੈਣਾ ਹੀ ਚੰਗਾ। ਸ਼ੁਕਰ ਆ ਲੋਕੋ, ਦਰਖਤ ਨਾ ਵੱਢਿਆ ਕਰੋ। ਆਹ ਸਾਡੇ ਬੰਦਿਆਂ ਨੇ ਵੀ ਦਰਖਤ ਸਾਰੇ ਵੱਢ ਤੇ, ਦੋ ਟਾਹਲੀਆਂ ਮੈਂ ਲੜ ਕੇ ਰੱਖ ਲਈਆਂ ਖੇਤ। ਹੁਣ ਇਹਦੀ ਛਾਵੇਂ ਮੰਜਾ ਡਾਹ ਲਈਦਾ। ਤੇ ਇੱਕ ਆਹ ਮੈਂ ਬਣਾਈ ਹੈ, ਜੇ ਇਹਦੀ ਛਾਂ ਕਿਤੇ ਨਾ ਹੋਵੇ ਤਾਂ ਇੱਥੇ ਚਾਦਰਾਂ। ਆਪਣਾ ਖੇਤ ਵਾਲਾ ਆਪਣੇ ਪਿੱਛੇ ਪੱਠਿਆਂ ਤੋਂ ਗਾਹਾਂ ਉਹ ਉੱਥੇ ਮੋਟਰ ਚੱਲੀ ਜਾਂਦੀ ਸੋਲਰ, ਤੁਹਾਨੂੰ ਮੈਂ ਵਿਖਾਵਾਂ। ਇਹ ਆਹ ਵੇਖੋ ਜੀ। ਚਲੋ ਇਹਦਾ ਸ਼ੁਕਰ ਆ ਜੇ ਪਾਣੀ ਪੀਣ ਨੂੰ ਹੈਗਾ। ਔਰ ਇਹ ਸਬਜ਼ੀ ਤੁਹਾਨੂੰ ਵਿਖਾਵਾਂ ਵੀਰੋ, ਉੱਥੇ ਗੋਡੀ ਪਾ ਰਿਹਾ ਸੀ ਵੀਰੇ। ਮੈਂ ਕਿਹਾ ਵੀ ਮਰਨ ਨਾਲੋਂ ਤਾਂ ਸਾਹ ਲੈਣਾ ਚੰਗਾ ਯਾਰ, ਇੱਕ ਤਾਂ ਲੇਟ ਹੋ ਜਾਊਗਾ ਕੰਮ। ਪਰ ਲੱਗਿਆ ਵੀ ਵੀਰ ਮੇਰਾ ਮੈਂ 3 ਵਜੇ ਦਾ ਆ ਗਿਆ ਹਾਂ, 3 ਕਿ 4 ਵੱਜ ਗਏ ਸੀਗੇ। ਦਰਖਤ ਬਾਈ ਨਾ ਪੱਟਿਆ ਕਰੋ, ਦਰਖਤ ਵੱਧ ਤੋਂ ਵੱਧ ਲਾਓ ਯਾਰ। ਇਹ ਦਰਖਤ ਆਪਣੀ ਪੰਜਾਬ ਦੀ ਸ਼ਾਨ ਆ, ਮੌਸਮ ਠੰਡਾ ਰੱਖਣ 'ਚ ਮਦਦ ਕਰਦੇ ਆ, ਮੀਂਹ ਆਉਣ 'ਚ ਮਦਦ ਕਰਦੇ ਆ। ਨਹੀਂ ਤਾਂ ਆਪਾਂ ਤਾਂ 2 ਕੁ ਮਹੀਨਿਆਂ 'ਚ ਫੁੜਕ ਜਾਈਏ, ਜਿਸ ਤਰ੍ਹਾਂ ਗਰਮੀ ਪੈਣ ਲੱਗ ਪਈ ਹੁਣ। ਝੋਨੇ ਦਾ ਹਾਲ ਵੇਖ ਲਓ, ਝੋਨੇ ਨੇ ਵੀ ਕੋਈ ਖਾਸ ਬੂਝਾ ਨਹੀਂ ਮਾਰਿਆ। ਹਫ਼ਤਾ ਕੁ ਦਾ ਇਹਦਾ ਰਹਿ ਗਿਆ, ਹਫ਼ਤੇ 'ਚ ਕੀ ਬੂਝਾ ਮਾਰੂ ਐਤਕੀਂ। ਮੀਂਹ ਤੋਂ ਬਾਅਦ ਵੀ ਗਰਮੀ ਦਾ ਕਹਿਰ ਟੁੱਟ ਨਹੀਂ ਰਿਹਾ। ਬਸ ਅੱਜ 28 ਹਾੜ ਹੋ ਗਿਆ, ਸਾਉਣ ਚੜ੍ਹੂਗਾ ਤਾਂ ਵੇਖਦੇ ਕੀ ਕਰਦਾ ਦਾਤਾ। ਵੱਲਾਂ ਕੱਦੂ ਦੀਆਂ ਵੀਰੇ ਸਾਰੀਆਂ ਮੱਚ ਗਈਆਂ, ਭਿੰਡੀਆਂ ਭਿੰਡੀਆਂ ਰਹਿ ਗਈਆਂ ਜਾਂ ਚੌਲੇ ਰਹਿ ਗਏ। ਆਹ ਬਰਕੈਨ ਆ ਨਾ ਜਿਹੜੀ, ਇਹਨੂੰ ਆਪਾਂ ਗੁੰਮ ਡੇ ਕਹਿਣਾ, ਇਹਦੀ ਛਾਂ ਬੜੀ ਹੁੰਦੀ ਆ। ਇਹ ਵਧੀ ਬੰਦਾ ਜੇ ਸੰਭਾਲੀ ਕਰੇ ਨਾ, ਐ ਟਿਕਾਣੇ ਤੇ ਲੱਗੀ ਹੋਵੇ ਘਰੇ ਵੀ ਇਹ। ਮੈਂ ਕਿਹਾ ਜੀ ਇਹਦੇ ਨਜ਼ਾਰੇ ਆ ਬਰਕੈਨ ਦੇ ਤਾਂ। ਇਹਨੂੰ ਆਪਾਂ ਗੁੰਮ ਡੇ ਕਹਿ ਦਿੰਦੇ ਆ। ਗੁੰਮ ਮਤਲਬ ਇਹ ਗੋਲ ਗੋਲ ਹੁੰਦੀ ਆ। ਉਹ ਵੇ ਕਬੀਲਦਾਰ ਭਾਈ ਆਟਾ ਭਿਉਣ ਚੱਲਿਆ, ਇਹ ਉਹ ਰਿਹਾ। ਕਬੀਲਦਾਰੀ ਨੇ ਮਾਰ ਛੱਡੀ ਦੁਨੀਆ। ਜਾਂ ਅੰਬ ਦਾ ਬੂਟਾ ਹੋਵੇ, ਜਿਵੇਂ ਉਹ ਅੰਬ ਦਾ ਬੂਟਾ, ਇਹਦੀ ਵੀ ਛਾਂ ਬਹੁਤ ਹੁੰਦੀ ਆ। ਸਫੈਦੇ ਦੀ ਕੋਈ ਖਾਸ ਛਾਂ ਨਹੀਂ ਹੁੰਦੀ। ਜਾਂ ਆਪਣੀਆਂ ਟਾਹਲੀਆਂ, ਹਾ ਹਾ, ਨਜ਼ਾਰਾ ਦੇ ਰਹੀਆਂ।
ਵਾਹਿਗੁਰੂ।